ਵੇਲੇ ਦੀ ਵੱਡੀ ਤੇ ਅਹਿਮ ਖਬਰ ਹਰਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਾਰੈਂਸ ਬਿਸ਼ਨੋਈ ਦੇ ਗੈਂਗ ਦੇ ਸ਼ੂਟਰ ਨੂੰ ਬੰਬੀਹਾ ਗੈਂਗ ਦੇ ਗੈਂਗ ਦੇ ਗੈਂਗਸਟਰਾਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਵੇਲੇ ਵੱਡੀ ਖਬਰ ਹੈ, ਕਿਉਂਕਿ ਬੰਬੀਹਾ ਗੈਂਗ ਤੇ ਲਾਰੈਂਸ ਬਿਸ਼ਨੋਈ ਗਰੁੱਪ ਦਾ ਜੋ ਆਪਸ ਦੇ ਵਿੱਚ ਵੈਰ ਚੱਲਦਾ ਆ ਰਿਹਾ, ਉਹ ਅੱਜ ਦਾ ਨਹੀਂ ਬਲਕਿ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਦੋਨੋਂ ਗੈਂਗ ਇੱਕ ਦੂਸਰੇ ਦੇ ਸਾਥੀਆਂ ਦਾ ਜਿੱਥੇ ਵੀ ਮਿਲੇ ਕਤਲ ਕਰਨ ਦੀ ਫਰਾਕ ਦੇ ਵਿੱਚ ਰਹਿੰਦੇ ਨੇ। ਤਾਂ ਅਜਿਹੀ ਹਾਲਤ ਦੇ ਵਿੱਚ ਹੁਣ ਸਿਖਰਾਂ ਤੇ ਦੋਨਾਂ ਦਾ ਵੈਰ ਹੈ। ਤਾਂ ਬੰਬੀਹਾ ਗਰੁੱਪ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਹਰਿਆਣਾ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਸ਼ੂਟਰ ਰਾਜਨ ਲਾਡਵਾ ਨੂੰ ਕਤਲ ਕਰ ਦਿੱਤਾ ਗਿਆ ਤੇ ਕਤਲ ਬੇਰਹਿਮੀ ਦੇ ਨਾਲ ਕੀਤਾ ਗਿਆ। ਦਰਅਸਲ ਇਸ ਕਤਲ ਤੋਂ ਬਾਅਦ ਜਿੱਥੇ ਅੱਜ ਸਵੇਰੇ ਹਰਿਆਣਾ ਦੀ ਪੁਲਿਸ ਨੇ ਹਰਿਆਣਾ ਚੋਂ ਲੰਘਦੀ ਯਮੁਨਾ ਨਹਿਰ ਦੇ ਕਿਨਾਰੇ ਤੋਂ ਰਾਜਨ ਦੀ ਜਿਹੜੀ ਲਾਸ਼ ਆ ਉਹ ਬਰਾਮਦ ਕੀਤੀ ਹੈ, ਤਾਂ ਉਸੇ ਤੋਂ ਬਾਅਦ ਬੰਬੀਹਾ ਗੈਂਗ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ ਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ on air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਫਿਰ ਵੀ ਕਿਉਂਕਿ ਇਸ ਕਤਲ ਦੇ ਨਾਲ ਜੁੜੀ ਹੋਈ ਇਹ ਪੋਸਟ ਬੰਬੀਹਾ ਗੈਂਗ ਦੇ ਵੱਲੋਂ ਪਾਈ ਗਈ ਹੈ। ਦਵਿੰਦਰ ਬੰਬੀਹਾ ਨਾਂ ਦਾ ਜੋ ਪੇਜ ਹੈ Facebook ਤੇ, ਉਸ ਦੇ ਵੱਲੋਂ ਹਾਲ ਹੀ ਦੇ ਵਿੱਚ ਥੋੜੇ ਸਮੇਂ ਪਹਿਲਾਂ ਹੀ ਇਹ ਪੋਸਟ ਸਾਂਝੀ ਕੀਤੀ ਗਈ ਹੈ। ਤਾਂ ਇਸ ਤੋਂ ਪਹਿਲਾਂ ਕਿ ਤੁਹਾਨੂੰ ਪੋਸਟ ਪੜ੍ਹ ਕੇ ਸੁਣਾਈ ਜਾਵੇ, ਇਹ ਦੱਸ ਦਿੰਨੇ ਆ ਕਿ ਜਿਹੜਾ ਰਾਜਨ ਸ਼ੂਟਰ ਹੈ ਇਹ ਲਾਰੈਂਸ ਬਿਸ਼ਨੋਈ ਦਾ ਬੇਹੱਦ ਕਰੀਬੀ ਸਾਥੀ ਵੀ ਹੈ ਤੇ ਸ਼ੂਟਰ ਵੀ ਸੀ, ਤੇ ਲਾਰੈਂਸ ਬਿਸ਼ਨੋਈ ਦੇ ਵੱਲੋਂ ਜਿਹੜੇ ਕਈ ਟਾਸਕ ਸੀ ਉਹ ਸ਼ੂਟਰ ਰਾਜਨ ਦੇ ਵੱਲੋਂ ਪੂਰੇ ਕੀਤੇ ਗਏ ਸੀ। ਕੁੱਲ ਮਿਲਾ ਕੇ ਰਾਜਨ ਲਾਰੈਂਸ ਬਿਸ਼ਨੋਈ ਗਰੁੱਪ ਦਾ ਇੱਕ ਅਹਿਮ ਮੈਂਬਰ ਤਾਂ ਸੀ, ਬਲਕਿ ਇੱਕ ਅਹਿਮ ਸ਼ੂਟਰ ਵੀ ਸੀ, ਜਿਹੜਾ ਕਿ ਬਹੁਤ ਸਾਰੇ ਬਹੁਤ ਸਾਰੀਆਂ ਅਪਰਾਧਿਕ ਘਟਨਾਵਾਂ ਨੂੰ ਲਾਰੈਂਸ ਬਿਸ਼ਨੋਈ ਗੈਂਗ ਦੇ ਆਖਣ ਤੇ ਅੰਜਾਮ ਤੱਕ ਪਹੁੰਚਾ ਚੁੱਕਿਆ ਸੀ। ਤਾਂ ਇਸ ਦਾ ਪਿੱਛਾ ਜਿਹੜਾ ਇਸ ਪੋਸਟ ਤੋਂ ਪੜ੍ਹ ਕੇ ਲੱਗਦਾ ਹੈ ਕਿ ਰਾਜਨ ਨੂੰ ਬੰਬੀਹਾ ਗੈਂਗ ਲਗਾਤਾਰ ਫੋਲੋ ਕਰਦਾ ਆ ਰਿਹਾ ਸੀ। ਬੰਬੀਹਾ ਗੈਂਗ ਇਸ ਫਿਰਾਕ ਦੇ ਵਿੱਚ ਸੀ ਕਿ ਕਦੋਂ ਰਾਜਨ ਉਹਨਾਂ ਨੂੰ ਟੱਕਰੇ ਤੇ ਉਹ ਉਸ ਨੂੰ ਮੌਤ ਦੇ ਘਾਟ ਉਤਾਰ ਦੇਣ। ਇਹ ਵੀ ਦੱਸਿਆ ਜਾ ਰਿਹਾ ਕਿ ਰਾਜਨ ਜਿਹੜਾ ਕਿ ਕੁਰੂਕਸ਼ੇਤਰ ਦਾ ਇੱਕ ਪਿੰਡ ਆ ਲਾਡਵਾ, ਉਸ ਨੂੰ ਆਪਣੇ ਨਾਲ ਵੀ ਨਾਮ ਦੇ ਨਾਲ ਵੀ ਲਗਾਉਂਦਾ, ਰਾਜਨ ਲਾਡਵਾ ਦੇ ਨਾਂ ਨਾਲ ਇਹ ਮਸ਼ਹੂਰ ਸੀ ਤੇ ਲਾਡਵਾ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਦਾ ਘਰ ਹੈ ਤੇ ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਆਪਣੇ ਘਰ ਨਹੀਂ ਆਇਆ ਸੀ। ਲਗਾਤਾਰ ਵੱਖ-ਵੱਖ ਟਿਕਾਣੇ ਬਦਲ ਕੇ ਰਹਿ ਰਿਹਾ ਸੀ, ਕਿਉਂਕਿ ਲਗਾਤਾਰ ਕਈ ਸੂਬਿਆਂ ਦੀ ਪੁਲਿਸ ਵੀ ਰਾਜਨ ਦਾ ਪਿੱਛਾ ਕਰ ਰਹੀ ਸੀ, ਪਰ ਪੁਲਿਸ ਰਾਜਨ ਤੱਕ ਪਹੁੰਚਦੀ ਇਸ ਤੋਂ ਪਹਿਲਾਂ ਹੀ ਬੰਬੀਹਾ ਗੈਂਗ ਹੈ ਜਿਹੜਾ ਉਹ ਰਾਜਨ ਤੱਕ ਪਹੁੰਚ ਗਿਆ। ਤਾਂ ਯਮੁਨਾ ਨਹਿਰ ਦੇ ਕਿਨਾਰੇ ਇਸ ਦੀ ਲਾਸ਼ ਮਿਲੀ ਹੈ ਤੇ ਲਾਸ਼ ਦੀ ਜਿਹੜੀ ਹਾਲਤ ਹੈ ਉਹ ਤੁਹਾਨੂੰ ਦੱਸਦੇ ਹਾਂ। ਲਾਸ਼ ਦੇ ਜਿਹੜੇ ਜ਼ਿਆਦਾਤਰ ਹੱਥ ਪੈਰ ਜਿਹੜੇ ਸੀ ਉਹ ਬੰਨੇ ਹੋਏ ਤੇ ਲਾਸ਼ ਹੈ ਜਿਹੜੀ ਉਹ ਸੜੀ ਹੋਈ ਮਿਲੀ ਹੈ, ਕਿਉਂਕਿ ਇਹ ਮੰਨਿਆ ਜਾ ਰਿਹਾ ਕਿ ਹੋ ਸਕਦਾ ਕਿ ਸ਼ਾਇਦ ਕਿਤੇ ਰਾਜਨ ਨੂੰ ਜਿੰਦਾ ਹੀ ਜਿਹੜੀ ਅੱਗ ਦੇ ਹਵਾਲੇ ਨਾ ਕੀਤਾ ਗਿਆ ਹੋਵੇ। ਪਰ ਇਸ ਤੋਂ ਵੀ ਹੋਰ ਦਰਦਨਾਕ ਇਹ ਘਟਨਾ ਇਸ ਕਰਕੇ ਹੋ ਜਾਂਦੀ ਹੈ ਕਿ ਰਾਜਨ ਦੇ ਜਿਹੜੇ ਕਈ ਅੰਗ ਨੇ ਉਹ ਵੀ ਕੱਟੀ ਵੱਢੀ ਹਾਲਤ ਦੇ ਵਿੱਚ ਨਹਿਰ ਦੇ ਕਿਨਾਰੇ ਤੋਂ ਬਰਾਮਦ ਹੋਏ ਨੇ। ਸੋ ਪੁਲਿਸ ਦੇ ਵੱਲੋਂ ਇਸ ਕੱਟੀ ਹੋਈ ਤੇ ਸੜੀ ਹੋਈ ਲਾਸ਼ ਨੂੰ ਹੈ ਜਿਹੜਾ ਬਰਾਮਦ ਕੀਤਾ ਗਿਆ। ਪੁਲਿਸ ਦੇ ਵੱਲੋਂ ਵੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਇਹ ਰਾਜਨ ਦੀ ਹੀ ਡੈੱਡ ਬਾਡੀ ਹੈ, ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਇੱਕ ਅਹਿਮ ਤੇ ਪਹਿਲੀ ਕਤਾਰ ਵਾਲਾ ਇੱਕ ਸ਼ੂਟਰ ਸੀ। ਤਾਂ ਹੁਣ ਦੱਸ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਹੈ ਜਿਹੜਾ ਬੰਬੀਹਾ ਗੈਂਗ ਦੇ ਵੱਲੋਂ ਦਵਿੰਦਰ ਬੰਬੀਹਾ ਦੇ ਪੇਜ ਤੋਂ ਜਿਹੜੀ ਇਹ ਪੋਸਟ ਸ਼ੇਅਰ ਕੀਤੀ ਗਈ ਹੈ, ਉਸ ਦੇ ਵਿੱਚ ਕੀ ਲਿਖਿਆ ਗਿਆ। ਤੁਹਾਨੂੰ ਪੋਸਟ ਵੀ ਦਿਖਾਉਂਦੇ ਆ ਸਕਰੀਨ ਤੇ, ਇਹ ਪੋਸਟ ਹੈ ਤੇ ਇਹਦੇ 'ਚ ਲਿਖਿਆ ਗਿਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰਾਤ ਜੋ ਰਾਜਨ ਲਾਡਵਾ ਕੁਰੂਕਸ਼ੇਤਰ ਦਾ ਕਤਲ ਹੋਇਆ, ਉਹ ਕਤਲ ਲੱਕੀ ਪਟਿਆਲ ਤੇ ਅਰਸ਼ ਡਾਲਾ ਦੇ ਵੱਲੋਂ ਕਰਵਾਇਆ ਗਿਆ ਤੇ ਇਸ ਨੇ ਲਾਰੈਂਸ ਤੇ ਵਿਸ਼ਨੂੰ ਦੇ ਕਹਿਣ ਤੇ ਲਕਸ਼ਮਣ ਦੇਵਾਸੀ ਸੱਚਰ ਦਾ ਮਰਡਰ ਕਰਿਆ ਸੀ ਤੇ ਇਹ ਭਗੌੜਾ ਚੱਲ ਰਿਹਾ ਸੀ ਤੇ ਇਹਨੂੰ ਇਹਦੀ ਠਹਿਰ ਤੋਂ ਚੁੱਕ ਕੇ ਇਸ ਦੀ ਇਸ ਦਾ ਚੰਗਾ ਮਾਨ ਤਾਨ ਕਰਕੇ ਇਸ ਦੇ ਯਮੁਨਾ ਨਗਰ ਕੋਲ ਗੋਲੀਆਂ ਮਾਰੀਆਂ ਗਈਆਂ ਨੇ ਤੇ ਇਹ ਗਿਫਟ ਹੈ। ਗੋਲਡੀ ਨੂੰ ਸੰਬੋਧਨ ਕੀਤਾ ਗਿਆ ਕਿ ਇਹ ਗਿਫਟ ਹੈ ਗੋਲਡੀ ਸਾਡੇ ਵੱਲੋਂ ਤੈਨੂੰ, ਤੂੰ ਤੇ ਲਾਰੈਂਸ ਇੰਟਰਵਿਊ ਤੇ ਫੁਕਰੀਆਂ ਮਾਰਨ ਦੇ ਚੱਕਰ 'ਚ ਬਿਨਾਂ ਗੱਲ ਤੋਂ ਹੀ ਤੁਸੀਂ ਉੜਦਾ ਤੀਰ ਲੈ ਬੈਠੇ ਤੇ ਬਾਕੀ ਤੂੰ ਕਹਿਣਾ ਕਿ ਸੁੱਖਾ ਦੁਨੀਕੇ ਨੂੰ ਮੈਂ ਆਪਣੇ ਹੱਥੀਂ ਮਾਰਿਆ, ਉਹਨੂੰ ਤੁਸੀਂ ਭਰੋਸੇ 'ਚ ਲੈ ਕੇ ਮਾਰਿਆ ਸੀ ਤੇ ਪਿੱਠ ਤੇ ਵਾਰ ਕਰਿਆ ਸੀ ਤੇ ਨਾਲ ਹੀ ਗੋਗਾ ਮੇੜੀ ਵੀ ਤੁਸੀਂ ਭਰਾ ਬਣਾ ਕੇ ਮਾਰਿਆ, ਸਿੱਧੂ ਮੂਸੇਵਾਲਾ ਬਿਨਾਂ ਗੱਲ ਤੋਂ ਬਿਨਾਂ ਕਸੂਰ ਤੋਂ ਮਾਰਿਆ, ਤੂੰ ਕਹਿਣਾ ਵੀ ਜਿੱਥੇ ਮਰਜ਼ੀ ਕਿਹੜੇ ਮਰਜ਼ੀ ਦੇਸ਼ 'ਚ ਆ ਕੇ ਮਿਲ ਲਿਓ ਤੇ ਸਾਨੂੰ ਦੱਸਦੀ ਕਿੱਥੇ ਮਿਲਣਾ, ਇੱਕ ਪਿਓ ਦਾ ਹੋਇਆ ਤਾਂ ਆਜੀ, ਤੇਰੇ ਵਾਂਗੂ ਫੁਕਰੀਆਂ ਨਹੀਂ ਮਾਰਦੇ, ਇਹ ਸੁੱਖੇ ਤੇ ਮਾਨ ਜੈਤੋਂ ਦਾ ਬਦਲਾ ਲਿਆ, ਤੂੰ ਆਪਦੇ ਆਪ ਨੂੰ ਬਹੁਤ ਖੱਬੀ ਖਾਂ ਸਮਝਦਾ ਨਾ, ਹੁਣ ਤੈਨੂੰ ਅਸੀਂ ਦੱਸਾਂਗੇ ਵੈਰ ਕੀ ਹੁੰਦਾ। ਸੋ ਇਹ ਤਮਾਮ ਪੋਸਟ ਹੈ ਜਿਹੜੀ ਲਿਖੀ ਗਈ ਪੰਜਾਬੀ ਦੇ ਵਿੱਚ ਆ, ਪਰ ਜਿਹੜੇ ਅੱਖਰ ਨੇ ਉਹ ਇੰਗਲਿਸ਼ ਦੇ ਵਿੱਚ ਲਿਖੇ ਗਏ ਨੇ, ਤਾਂ ਇੰਗਲਿਸ਼ ਦੇ ਰੂਪ ਦੇ ਵਿੱਚ ਪੰਜਾਬੀ ਦੇ ਵਿੱਚ ਲਿਖ ਕੇ ਪੋਸਟ ਹੈ ਜਿਹੜੀ ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ ਹੁਣ ਤੋਂ ਕੁਝ ਹੀ ਘੰਟੇ ਪਹਿਲਾਂ ਪੋਸਟ ਕੀਤੀ ਗਈ ਹੈ। ਤੇ ਉਧਰ ਕਿਉਂਕਿ ਹਰਿਆਣਾ ਦੇ ਵਿੱਚ ਯਮੁਨਾ ਨਹਿਰ ਦੇ ਕਿਨਾਰੇ ਤੋਂ ਲਾਰੈਂਸ ਬਿਸ਼ਨੋਈ ਦਾ ਜਿਹੜਾ ਸ਼ੂਟਰ ਸੀ ਰਾਜਨ ਲਾਡਵਾ, ਉਹਦੀ ਸੜੀ ਹੋਈ ਲਾਸ਼ ਮਿਲੀ ਹੈ ਤੇ ਪੁਲਿਸ ਦਾ ਵੀ ਮੰਨਣਾ ਹੈ ਕਿ ਇਸ ਨੂੰ ਮਾਰਨ ਤੋਂ ਪਹਿਲਾਂ, ਕਤਲ ਕਰਨ ਤੋਂ ਪਹਿਲਾਂ ਹੋ ਸਕਦਾ ਕਿ ਸ਼ਾਇਦ ਵੱਖ-ਵੱਖ ਤਰੀਕੇ ਨਾਲ ਤਸੀਹੇ ਦਿੱਤੇ ਗਏ ਨੇ ਤੇ ਇਹ ਵੀ ਮੰਨਿਆ ਜਾ ਰਿਹਾ ਕਿ ਗੋਲੀ ਮਾਰਨ ਤੋਂ ਬਾਅਦ ਲਾਸ਼ ਨੂੰ ਅੱਗ ਲਗਾਈ ਗਈ ਹੈ ਜਾਂ ਫਿਰ ਇਸ ਨੂੰ ਜੀਂਦੇ ਜੀ ਹੱਥ ਪੈਰ ਇਸ ਤੇ ਬੰਨ੍ਹ ਕੇ ਇਸ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਤੇ ਕੁਝ ਜਿਹੜੇ ਬਾਡੀ ਦੇ ਅੰਗ ਨੇ ਉਹ ਵੀ ਆਸ-ਪਾਸ ਨਹਿਰ ਦੇ, ਜਿਹੜੀ ਯਮੁਨਾ ਨਹਿਰ ਹੈ, ਨਦੀ ਹੈ, ਉਸ ਦੇ ਕੰਢੇ ਤੋਂ ਬਰਾਮਦ ਕੀਤੇ ਗਏ ਨੇ। ਤਾਂ ਸ਼ਰੇਆਮ ਇਹ ਸਭ ਕੁਝ ਸਾਹਮਣੇ ਆ ਰਿਹਾ ਕਿ ਲਗਾਤਾਰ ਦਵਿੰਦਰ ਬੰਬੀਹਾ ਗੈਂਗ ਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਵਿਚਕਾਰ ਜੋ ਪਿਛਲੇ ਪਿਛਲੇ ਲੰਬੇ ਸਮੇਂ ਤੋਂ ਵੈਰ ਚੱਲਦਾ ਆ ਰਿਹਾ ਤੇ ਇਸੇ ਵੈਰ ਦਾ ਨਤੀਜਾ ਸੀ ਕਿ ਸਿੱਧੂ ਮੂਸੇਵਾਲਾ ਵਰਗੇ ਗਾਇਕ ਦਾ, ਇੱਕ ਵਿਸ਼ਵ ਪ੍ਰਸਿੱਧ ਗਾਇਕ ਦਾ ਵੀ ਕਤਲ ਹੈ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਬੰਬੀਹਾ ਗੈਂਗ ਲਗਾਤਾਰ ਪੋਸਟਾਂ ਪਾ ਕੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਇਹ ਧਮਕੀ ਦੇ ਰਿਹਾ ਸੀ ਕਿ ਉਹ ਫਿਲਹਾਲ ਬੰਬੀਹਾ ਗਰੁੱਪ ਨੇ ਇਹ ਵੀ ਕਲੀਅਰ ਕੀਤਾ ਸੀ ਕਿ ਉਹਨਾਂ ਦਾ ਸਿੱਧੂ ਮੂਸੇਵਾਲੇ ਦੇ ਨਾਲ ਕੋਈ ਸਬੰਧ ਨਹੀਂ ਹੈ, ਪਰ ਹੁਣ ਕਿਉਂਕਿ ਲਾਰੈਂਸ ਗਰੁੱਪ ਨੇ ਸਿੱਧੂ ਮੂਸੇਵਾਲੇ ਨੂੰ ਮਾਰਨ ਤੋਂ ਪਹਿਲਾਂ ਜਾਂ ਮਾਰਨ ਤੋਂ ਬਾਅਦ ਇਹ ਕਿਹਾ ਸੀ ਕਿ ਸਿੱਧੂ ਮੂਸੇਵਾਲਾ ਕਿਤੇ ਨਾ ਕਿਤੇ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਸੀ ਜਾਂ ਕਿਤੇ ਨਾ ਕਿਤੇ ਉਹਦੇ ਸਬੰਧ ਸੀ। ਤਾਂ ਉਸ ਦੇ ਵਿੱਚ ਰਿਪਲਾਈ ਜਿਹੜਾ ਬੰਬੀਹਾ ਗਰੁੱਪ ਕਰਦਾ, ਉਹ ਇਹ ਕੀਤਾ ਸੀ ਕਿ ਹੁਣ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਨੂੰ ਸਾਡੇ ਨਾਲ ਜੋੜਿਆ ਹੀ ਆ, ਤਾਂ ਹੁਣ ਅਸੀਂ ਸਿੱਧੂ ਮੂਸੇਵਾਲੇ ਦਾ ਜਿਹੜਾ ਬਦਲਾ ਉਹ ਤੁਹਾਡੇ ਤੋਂ ਲਵਾਂਗੇ। ਤੇ ਇਸੇ ਕਰਕੇ ਉਦੋਂ ਤੋਂ ਹੀ ਇੱਕ ਦੂਸਰੇ ਦੀ ਜਾਨ ਦੇ ਵੈਰੀ ਬਣੇ ਹੋਏ ਨੇ ਇਹ ਦੋਨੋਂ ਗੈਂਗ ਦੇ ਜਿੰਨੇ ਵੀ ਮੈਂਬਰ ਨੇ। ਤੇ ਅੱਜ ਬੰਬੀਹਾ ਗੈਂਗ ਦੇ ਵੱਲੋਂ ਬੀਤੀ ਰਾਤ ਇੱਕ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲਾਰੈਂਸ ਬਿਸ਼ਨੋਈ ਗਰੁੱਪ ਦਾ ਜੋ ਪ੍ਰਮੁੱਖ ਸ਼ੂਟਰ ਸੀ ਰਾਜਨ ਲਾਡਵਾ, ਜੋ ਕਿ ਕੁਰੂਕਸ਼ੇਤਰ ਹਰਿਆਣਾ ਦਾ ਰਹਿਣ ਵਾਲਾ ਸੀ, ਉਸ ਨੂੰ ਰਾਤ ਕਤਲ ਕੀਤਾ ਗਿਆ। ਤੇ ਅੱਜ ਸਵੇਰੇ ਹਰਿਆਣਾ ਪੁਲਿਸ ਨੇ ਯਮੁਨਾ ਨਦੀ ਦੇ ਕਿਨਾਰੇ ਤੋਂ ਰਾਜਨ ਸ਼ੂਟਰ ਦੀ ਜਿਹੜੀ ਲਾਸ਼ ਹੈ ਗੜੀ ਗਲੀ ਸੜੀ ਹਾਲਤ ਦੇ ਵਿੱਚ ਤੇ ਟੁਕੜਿਆਂ ਦੇ ਵਿੱਚ ਬਰਾਮਦ ਕੀਤੀ ਹੈ। ਤਾਂ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਹਰਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਾਰੈਂਸ ਬਿਸ਼ਨੋਈ ਦੇ ਗੈਂਗ ਦੇ ਸ਼ੂਟਰ ਨੂੰ ਬੰਬੀਹਾ ਗੈਂਗ ਦੇ ਗੈਂਗ ਦੇ ਗੈਂਗਸਟਰਾਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਵੇਲੇ ਵੱਡੀ ਖਬਰ ਹੈ ਕਿਉਂਕਿ ਬੰਬੀਹਾ ਗੈਂਗ ਤੇ ਲਾਰੈਂਸ ਬਿਸ਼ਨੋਈ ਗਰੁੱਪ ਦਾ ਜੋ ਆਪਸ ਦੇ ਵਿੱਚ ਵੈਰ ਚੱਲਦਾ ਆ ਰਿਹਾ, ਉਹ ਅੱਜ ਦਾ ਨਹੀਂ ਬਲਕਿ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਦੋਨੋਂ ਗੈਂਗ ਇੱਕ ਦੂਸਰੇ ਦੇ ਸਾਥੀਆਂ ਦਾ ਜਿੱਥੇ ਵੀ ਮਿਲੇ ਕਤਲ ਕਰਨ ਦੀ ਫਰਾਕ ਦੇ ਵਿੱਚ ਰਹਿੰਦੇ ਨੇ। ਤਾਂ ਅਜਿਹੀ ਹਾਲਤ ਦੇ ਵਿੱਚ ਹੁਣ ਸਿਖਰਾਂ ਤੇ ਦੋਨਾਂ ਦਾ ਵੈਰ ਹੈ। ਤਾਂ ਬੰਬੀਹਾ ਗਰੁੱਪ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਹਰਿਆਣਾ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਸ਼ੂਟਰ ਰਾਜਨ ਲਾਡਵਾ ਨੂੰ ਕਤਲ ਕਰ ਦਿੱਤਾ ਗਿਆ ਤੇ ਕਤਲ ਬੇਰਹਿਮੀ ਦੇ ਨਾਲ ਕੀਤਾ ਗਿਆ। ਦਰਅਸਲ ਇਸ ਕਤਲ ਤੋਂ ਬਾਅਦ ਜਿੱਥੇ ਅੱਜ ਸਵੇਰੇ ਹਰਿਆਣਾ ਦੀ ਪੁਲਿਸ ਨੇ ਹਰਿਆਣਾ ਚੋਂ ਲੰਘਦੀ ਯਮੁਨਾ ਨਹਿਰ ਦੇ ਕਿਨਾਰੇ ਤੋਂ ਰਾਜਨ ਦੀ ਜਿਹੜੀ ਲਾਸ਼ ਆ ਉਹ ਬਰਾਮਦ ਕੀਤੀ ਹੈ, ਤਾਂ ਉਸੇ ਤੋਂ ਬਾਅਦ ਬੰਬੀਹਾ ਗੈਂਗ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ ਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ on air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਫਿਰ ਵੀ ਕਿਉਂਕਿ ਇਸ ਕਤਲ ਦੇ ਨਾਲ ਜੁੜੀ ਹੋਈ ਇਹ ਪੋਸਟ ਬੰਬੀਹਾ ਗੈਂਗ ਦੇ ਵੱਲੋਂ ਪਾਈ ਗਈ ਹੈ। ਦਵਿੰਦਰ ਬੰਬੀਹਾ ਨਾਂ ਦਾ ਜੋ ਪੇਜ ਹੈ Facebook ਤੇ, ਉਸ ਦੇ ਵੱਲੋਂ ਹਾਲ ਹੀ ਦੇ ਵਿੱਚ ਥੋੜੇ ਸਮੇਂ ਪਹਿਲਾਂ ਹੀ ਇਹ ਪੋਸਟ ਸਾਂਝੀ ਕੀਤੀ ਗਈ ਹੈ। ਤਾਂ ਇਸ ਤੋਂ ਪਹਿਲਾਂ ਕਿ ਤੁਹਾਨੂੰ ਪੋਸਟ ਪੜ੍ਹ ਕੇ ਸੁਣਾਈ ਜਾਵੇ, ਇਹ ਦੱਸ ਦਿੰਨੇ ਆ ਕਿ ਜਿਹੜਾ ਰਾਜਨ ਸ਼ੂਟਰ ਹੈ ਇਹ ਲਾਰੈਂਸ ਬਿਸ਼ਨੋਈ ਦਾ ਬੇਹੱਦ ਕਰੀਬੀ ਸਾਥੀ ਵੀ ਹੈ ਤੇ ਸ਼ੂਟਰ ਵੀ ਸੀ। ਤੇ ਲਾਰੈਂਸ ਬਿਸ਼ਨੋਈ ਦੇ ਵੱਲੋਂ ਜਿਹੜੇ ਕਈ ਟਾਸਕ ਸੀ ਉਹ ਸ਼ੂਟਰ ਰਾਜਨ ਦੇ ਵੱਲੋਂ ਪੂਰੇ ਕੀਤੇ ਗਏ ਸੀ। ਕੁੱਲ ਮਿਲਾ ਕੇ ਰਾਜਨ ਲਾਰੈਂਸ ਬਿਸ਼ਨੋਈ ਗਰੁੱਪ ਦਾ ਇੱਕ ਅਹਿਮ ਮੈਂਬਰ ਤਾਂ ਸੀ, ਬਲਕਿ ਇੱਕ ਅਹਿਮ ਸ਼ੂਟਰ ਵੀ ਸੀ, ਜਿਹੜਾ ਕਿ ਬਹੁਤ ਸਾਰੇ ਬਹੁਤ ਸਾਰੀਆਂ ਅਪਰਾਧਿਕ ਘਟਨਾਵਾਂ ਨੂੰ ਲਾਰੈਂਸ ਬਿਸ਼ਨੋਈ ਗੈਂਗ ਦੇ ਆਖਣ ਤੇ ਅੰਜਾਮ ਤੱਕ ਪਹੁੰਚਾ ਚੁੱਕਿਆ ਸੀ। ਤਾਂ ਇਸ ਦਾ ਪਿੱਛਾ ਜਿਹੜਾ ਇਸ ਪੋਸਟ ਤੋਂ ਪੜ੍ਹ ਕੇ ਲੱਗਦਾ ਹੈ ਕਿ ਰਾਜਨ ਨੂੰ ਬੰਬੀਹਾ ਗੈਂਗ ਲਗਾਤਾਰ ਫੋਲੋ ਕਰਦਾ ਆ ਰਿਹਾ ਸੀ। ਬੰਬੀਹਾ ਗੈਂਗ ਇਸ ਫਿਰਾਕ ਦੇ ਵਿੱਚ ਸੀ ਕਿ ਕਦੋਂ ਰਾਜਨ ਉਹਨਾਂ ਨੂੰ ਟੱਕਰੇ ਤੇ ਉਹ ਉਸ ਨੂੰ ਮੌਤ ਦੇ ਘਾਟ ਉਤਾਰ ਦੇਣ। ਇਹ ਵੀ ਦੱਸਿਆ ਜਾ ਰਿਹਾ ਕਿ ਰਾਜਨ ਜਿਹੜਾ ਕਿ ਕੁਰੂਕਸ਼ੇਤਰ ਦਾ ਇੱਕ ਪਿੰਡ ਆ ਲਾਡਵਾ, ਉਸ ਨੂੰ ਆਪਣੇ ਨਾਲ ਵੀ ਨਾਮ ਦੇ ਨਾਲ ਵੀ ਲਗਾਉਂਦਾ, ਰਾਜਨ ਲਾਡਵਾ ਦੇ ਨਾਂ ਨਾਲ ਇਹ ਮਸ਼ਹੂਰ ਸੀ। ਤੇ ਲਾਡਵਾ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਦਾ ਘਰ ਹੈ ਤੇ ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਆਪਣੇ ਘਰ ਨਹੀਂ ਆਇਆ ਸੀ। ਲਗਾਤਾਰ ਵੱਖ-ਵੱਖ ਟਿਕਾਣੇ ਬਦਲ ਕੇ ਰਹਿ ਰਿਹਾ ਸੀ, ਕਿਉਂਕਿ ਲਗਾਤਾਰ ਕਈ ਸੂਬਿਆਂ ਦੀ ਪੁਲਿਸ ਵੀ ਰਾਜਨ ਦਾ ਪਿੱਛਾ ਕਰ ਰਹੀ ਸੀ, ਪਰ ਪੁਲਿਸ ਰਾਜਨ ਤੱਕ ਪਹੁੰਚਦੀ ਇਸ ਤੋਂ ਪਹਿਲਾਂ ਹੀ ਬੰਬੀਹਾ ਗੈਂਗ ਹੈ ਜਿਹੜਾ ਉਹ ਰਾਜਨ ਤੱਕ ਪਹੁੰਚ ਗਿਆ। ਤਾਂ ਯਮੁਨਾ ਨਹਿਰ ਦੇ ਕਿਨਾਰੇ ਇਸ ਦੀ ਲਾਸ਼ ਮਿਲੀ ਹੈ ਤੇ ਲਾਸ਼ ਦੀ ਜਿਹੜੀ ਹਾਲਤ ਹੈ ਉਹ ਤੁਹਾਨੂੰ ਦੱਸਦੇ ਹਾਂ। ਲਾਸ਼ ਦੇ ਜਿਹੜੇ ਜ਼ਿਆਦਾਤਰ ਹੱਥ ਪੈਰ ਜਿਹੜੇ ਸੀ ਉਹ ਬੰਨੇ ਹੋਏ ਤੇ ਲਾਸ਼ ਹੈ ਜਿਹੜੀ ਉਹ ਸੜੀ ਹੋਈ ਮਿਲੀ ਹੈ, ਕਿਉਂਕਿ ਇਹ ਮੰਨਿਆ ਜਾ ਰਿਹਾ ਕਿ ਹੋ ਸਕਦਾ ਕਿ ਸ਼ਾਇਦ ਕਿਤੇ ਰਾਜਨ ਨੂੰ ਜਿੰਦਾ ਹੀ ਜਿਹੜੀ ਅੱਗ ਦੇ ਹਵਾਲੇ ਨਾ ਕੀਤਾ ਗਿਆ ਹੋਵੇ। ਪਰ ਇਸ ਤੋਂ ਵੀ ਹੋਰ ਦਰਦਨਾਕ ਇਹ ਘਟਨਾ ਇਸ ਕਰਕੇ ਹੋ ਜਾਂਦੀ ਹੈ ਕਿ ਰਾਜਨ ਦੇ ਜਿਹੜੇ ਕਈ ਅੰਗ ਨੇ ਉਹ ਵੀ ਕੱਟੀ ਵੱਢੀ ਹਾਲਤ ਦੇ ਵਿੱਚ ਨਹਿਰ ਦੇ ਕਿਨਾਰੇ ਤੋਂ ਬਰਾਮਦ ਹੋਏ ਨੇ। ਸੋ ਪੁਲਿਸ ਦੇ ਵੱਲੋਂ ਇਸ ਕੱਟੀ ਹੋਈ ਤੇ ਸੜੀ ਹੋਈ ਲਾਸ਼ ਨੂੰ ਹੈ ਜਿਹੜਾ ਬਰਾਮਦ ਕੀਤਾ ਗਿਆ। ਪੁਲਿਸ ਦੇ ਵੱਲੋਂ ਵੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਇਹ ਰਾਜਨ ਦੀ ਹੀ ਡੈੱਡ ਬਾਡੀ ਹੈ, ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਇੱਕ ਅਹਿਮ ਤੇ ਪਹਿਲੀ ਕਤਾਰ ਵਾਲਾ ਇੱਕ ਸ਼ੂਟਰ ਸੀ। ਤਾਂ ਹੁਣ ਦੱਸ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਹੈ ਜਿਹੜਾ ਬੰਬੀਹਾ ਗੈਂਗ ਦੇ ਵੱਲੋਂ ਦਵਿੰਦਰ ਬੰਬੀਹਾ ਦੇ ਪੇਜ ਤੋਂ ਜਿਹੜੀ ਇਹ ਪੋਸਟ ਸ਼ੇਅਰ ਕੀਤੀ ਗਈ ਹੈ, ਉਸ ਦੇ ਵਿੱਚ ਕੀ ਲਿਖਿਆ ਗਿਆ ਤੁਹਾਨੂੰ ਪੋਸਟ ਵੀ ਦਿਖਾਉਂਦੇ ਆ। ਸਕਰੀਨ ਤੇ ਇਹ ਪੋਸਟ ਹੈ ਤੇ ਇਹਦੇ 'ਚ ਲਿਖਿਆ ਗਿਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰਾਤ ਜੋ ਰਾਜਨ ਲਾਡਵਾ ਕੁਰੂਕਸ਼ੇਤਰ ਦਾ ਕਤਲ ਹੋਇਆ ਉਹ ਕਤਲ ਲੱਕੀ ਪਟਿਆਲ ਤੇ ਅਰਸ਼ ਡਾਲਾ ਦੇ ਵੱਲੋਂ ਕਰਵਾਇਆ ਗਿਆ ਤੇ ਇਸ ਨੇ ਲਾਰੈਂਸ ਤੇ ਵਿਸ਼ਨੂੰ ਦੇ ਕਹਿਣ ਤੇ ਲਕਸ਼ਮਣ ਦੇਵਾਸੀ ਸੱਚਰ ਦਾ ਮਰਡਰ ਕਰਿਆ ਸੀ ਤੇ ਇਹ ਭਗੌੜਾ ਚੱਲ ਰਿਹਾ ਸੀ ਤੇ ਇਹਨੂੰ ਇਹਦੀ ਠਹਿਰ ਤੋਂ ਚੁੱਕ ਕੇ ਇਸ ਦੀ ਇਸ ਦਾ ਚੰਗਾ ਮਾਨਤਾਨ ਕਰਕੇ ਇਸ ਦੇ ਯਮੁਨਾ ਨਗਰ ਕੋਲ ਗੋਲੀਆਂ ਮਾਰੀਆਂ ਗਈਆਂ ਨੇ ਤੇ ਇਹ ਗਿਫਟ ਹੈ। ਗੋਲਡੀ ਨੂੰ ਸੰਬੋਧਨ ਕੀਤਾ ਗਿਆ ਕਿ ਇਹ ਗਿਫਟ ਹੈ ਗੋਲਡੀ ਸਾਡੇ ਵੱਲੋਂ ਤੈਨੂੰ, ਤੂੰ ਤੇ ਲਾਰੈਂਸ ਇੰਟਰਵਿਊ ਤੇ ਫੁਕਰੀਆਂ ਮਾਰਨ ਦੇ ਚੱਕਰ 'ਚ ਬਿਨਾਂ ਗੱਲ ਤੋਂ ਹੀ ਤੁਸੀਂ ਉੜਦਾ ਤੀਰ ਲੈ ਬੈਠੇ ਤੇ ਬਾਕੀ ਤੂੰ ਕਹਿਣਾ ਕਿ ਸੁੱਖਾ ਦੁਨੀਕੇ ਨੂੰ ਮੈਂ ਆਪਣੇ ਹੱਥੀਂ ਮਾਰਿਆ, ਉਹਨੂੰ ਤੁਸੀਂ ਭਰੋਸੇ 'ਚ ਲੈ ਕੇ ਮਾਰਿਆ ਸੀ ਤੇ ਪਿੱਠ ਤੇ ਵਾਰ ਕਰਿਆ ਸੀ ਤੇ ਨਾਲ ਹੀ ਗੋਗਾ ਮੇੜੀ ਵੀ ਤੁਸੀਂ ਭਰਾ ਬਣਾ ਕੇ ਮਾਰਿਆ, ਸਿੱਧੂ ਮੂਸੇਵਾਲਾ ਬਿਨਾਂ ਗੱਲ ਤੋਂ ਬਿਨਾਂ ਕਸੂਰ ਤੋਂ ਮਾਰਿਆ, ਤੂੰ ਕਹਿਣਾ ਵੀ ਜਿੱਥੇ ਮਰਜ਼ੀ ਕਿਹੜੇ ਮਰਜ਼ੀ ਦੇਸ਼ 'ਚ ਆ ਕੇ ਮਿਲ ਲਿਓ ਤੇ ਸਾਨੂੰ ਦੱਸਦੀ ਕਿੱਥੇ ਮਿਲਣਾ, ਇੱਕ ਪਿਓ ਦਾ ਹੋਇਆ ਤਾਂ ਆਜੀ, ਤੇਰੇ ਵਾਂਗੂ ਫੁਕਰੀਆਂ ਨਹੀਂ ਮਾਰਦੇ, ਇਹ ਸੁੱਖੇ ਤੇ ਮਾਨ ਜੈਤੋਂ ਦਾ ਬਦਲਾ ਲਿਆ, ਤੂੰ ਆਪਦੇ ਆਪ ਨੂੰ ਬਹੁਤ ਖੱਬੀ ਖਾਂ ਸਮਝਦਾ ਨਾ, ਹੁਣ ਤੈਨੂੰ ਅਸੀਂ ਦੱਸਾਂਗੇ ਵੈਰ ਕੀ ਹੁੰਦਾ। ਸੋ ਇਹ ਤਮਾਮ ਪੋਸਟ ਹੈ ਜਿਹੜੀ ਲਿਖੀ ਗਈ ਪੰਜਾਬੀ ਦੇ ਵਿੱਚ ਆ, ਪਰ ਜਿਹੜੇ ਅੱਖਰ ਨੇ ਉਹ ਇੰਗਲਿਸ਼ ਦੇ ਵਿੱਚ ਲਿਖੇ ਗਏ ਨੇ, ਤਾਂ ਇੰਗਲਿਸ਼ ਦੇ ਰੂਪ ਦੇ ਵਿੱਚ ਪੰਜਾਬੀ ਦੇ ਵਿੱਚ ਲਿਖ ਕੇ ਪੋਸਟ ਹੈ ਜਿਹੜੀ ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ ਹੁਣ ਤੋਂ ਕੁਝ ਹੀ ਘੰਟੇ ਪਹਿਲਾਂ ਪੋਸਟ ਕੀਤੀ ਗਈ ਹੈ। ਤੇ ਉਧਰ ਕਿਉਂਕਿ ਹਰਿਆਣਾ ਦੇ ਵਿੱਚ ਯਮੁਨਾ ਨਹਿਰ ਦੇ ਕਿਨਾਰੇ ਤੋਂ ਲਾਰੈਂਸ ਬਿਸ਼ਨੋਈ ਦਾ ਜਿਹੜਾ ਸ਼ੂਟਰ ਸੀ ਰਾਜਨ ਲਾਡਵਾ, ਉਹਦੀ ਸੜੀ ਹੋਈ ਲਾਸ਼ ਮਿਲੀ ਹੈ ਤੇ ਪੁਲਿਸ ਦਾ ਵੀ ਮੰਨਣਾ ਹੈ ਕਿ ਇਸ ਨੂੰ ਮਾਰਨ ਤੋਂ ਪਹਿਲਾਂ, ਕਤਲ ਕਰਨ ਤੋਂ ਪਹਿਲਾਂ ਹੋ ਸਕਦਾ ਕਿ ਸ਼ਾਇਦ ਵੱਖ-ਵੱਖ ਤਰੀਕੇ ਨਾਲ ਤਸੀਹੇ ਦਿੱਤੇ ਗਏ ਨੇ ਤੇ ਇਹ ਵੀ ਮੰਨਿਆ ਜਾ ਰਿਹਾ ਕਿ ਗੋਲੀ ਮਾਰਨ ਤੋਂ ਬਾਅਦ ਲਾਸ਼ ਨੂੰ ਅੱਗ ਲਗਾਈ ਗਈ ਹੈ ਜਾਂ ਫਿਰ ਇਸ ਨੂੰ ਜੀਂਦੇ ਜੀ ਹੱਥ ਪੈਰ ਇਸ ਤੇ ਬੰਨ੍ਹ ਕੇ ਇਸ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਤੇ ਕੁਝ ਜਿਹੜੇ ਬਾਡੀ ਦੇ ਅੰਗ ਨੇ ਉਹ ਵੀ ਆਸ-ਪਾਸ ਨਹਿਰ ਦੇ, ਜਿਹੜੀ ਯਮੁਨਾ ਨਹਿਰ ਹੈ, ਨਦੀ ਹੈ, ਉਸ ਦੇ ਕੰਢੇ ਤੋਂ ਬਰਾਮਦ ਕੀਤੇ ਗਏ ਨੇ। ਤਾਂ ਸ਼ਰੇਆਮ ਇਹ ਸਭ ਕੁਝ ਸਾਹਮਣੇ ਆ ਰਿਹਾ ਕਿ ਲਗਾਤਾਰ ਦਵਿੰਦਰ ਬੰਬੀਹਾ ਗੈਂਗ ਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਵਿਚਕਾਰ ਜੋ ਪਿਛਲੇ ਪਿਛਲੇ ਲੰਬੇ ਸਮੇਂ ਤੋਂ ਵੈਰ ਚੱਲਦਾ ਆ ਰਿਹਾ ਤੇ ਇਸੇ ਵੈਰ ਦਾ ਨਤੀਜਾ ਸੀ ਕਿ ਸਿੱਧੂ ਮੂਸੇਵਾਲਾ ਵਰਗੇ ਗਾਇਕ ਦਾ, ਇੱਕ ਵਿਸ਼ਵ ਪ੍ਰਸਿੱਧ ਗਾਇਕ ਦਾ ਵੀ ਕਤਲ ਹੈ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਬੰਬੀਹਾ ਗੈਂਗ ਲਗਾਤਾਰ ਪੋਸਟਾਂ ਪਾ ਕੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਇਹ ਧਮਕੀ ਦੇ ਰਿਹਾ ਸੀ ਕਿ ਉਹ ਫਿਲਹਾਲ ਬੰਬੀਹਾ ਗਰੁੱਪ ਨੇ ਇਹ ਵੀ ਕਲੀਅਰ ਕੀਤਾ ਸੀ ਕਿ ਉਹਨਾਂ ਦਾ ਸਿੱਧੂ ਮੂਸੇਵਾਲੇ ਦੇ ਨਾਲ ਕੋਈ ਸਬੰਧ ਨਹੀਂ ਹੈ, ਪਰ ਹੁਣ ਕਿਉਂਕਿ ਲਾਰੈਂਸ ਗਰੁੱਪ ਨੇ ਸਿੱਧੂ ਮੂਸੇਵਾਲੇ ਨੂੰ ਮਾਰਨ ਤੋਂ ਪਹਿਲਾਂ ਜਾਂ ਮਾਰਨ ਤੋਂ ਬਾਅਦ ਇਹ ਕਿਹਾ ਸੀ ਕਿ ਸਿੱਧੂ ਮੂਸੇਵਾਲਾ ਕਿਤੇ ਨਾ ਕਿਤੇ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਸੀ ਜਾਂ ਕਿਤੇ ਨਾ ਕਿਤੇ ਉਹਦੇ ਸਬੰਧ ਸੀ, ਤਾਂ ਉਸ ਦੇ ਵਿੱਚ ਰਿਪਲਾਈ ਜਿਹੜਾ ਬੰਬੀਹਾ ਗਰੁੱਪ ਕਰਦਾ ਉਹ ਇਹ ਕੀਤਾ ਸੀ ਕਿ ਹੁਣ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਨੂੰ ਸਾਡੇ ਨਾਲ ਜੋੜਿਆ ਹੀ ਆ ਤਾਂ ਹੁਣ ਅਸੀਂ ਸਿੱਧੂ ਮੂਸੇਵਾਲੇ ਦਾ ਜਿਹੜਾ ਬਦਲਾ ਉਹ ਤੁਹਾਡੇ ਤੋਂ ਲਵਾਂਗੇ। ਤੇ ਇਸੇ ਕਰਕੇ ਉਦੋਂ ਤੋਂ ਹੀ ਇੱਕ ਦੂਸਰੇ ਦੀ ਜਾਨ ਦੇ ਵੈਰੀ ਬਣੇ ਹੋਏ ਨੇ ਇਹ ਦੋਨੋਂ ਗੈਂਗ ਦੇ ਜਿੰਨੇ ਵੀ ਮੈਂਬਰ ਨੇ। ਤੇ ਅੱਜ ਬੰਬੀਹਾ ਗੈਂਗ ਦੇ ਵੱਲੋਂ ਬੀਤੀ ਰਾਤ ਇੱਕ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲਾਰੈਂਸ ਬਿਸ਼ਨੋਈ ਗਰੁੱਪ ਦਾ ਜੋ ਪ੍ਰਮੁੱਖ ਸ਼ੂਟਰ ਸੀ ਰਾਜਨ ਲਾਡਵਾ, ਜੋ ਕਿ ਕੁਰੂਕਸ਼ੇਤਰ ਹਰਿਆਣਾ ਦਾ ਰਹਿਣ ਵਾਲਾ ਸੀ, ਉਸ ਨੂੰ ਰਾਤ ਕਤਲ ਕੀਤਾ ਗਿਆ ਤੇ ਅੱਜ ਸਵੇਰੇ ਹਰਿਆਣਾ ਪੁਲਿਸ ਨੇ ਯਮੁਨਾ ਨਦੀ ਦੇ ਕਿਨਾਰੇ ਤੋਂ ਰਾਜਨ ਸ਼ੂਟਰ ਦੀ ਜਿਹੜੀ ਲਾਸ਼ ਹੈ ਗੜੀ ਗਲੀ ਸੜੀ ਹਾਲਤ ਦੇ ਵਿੱਚ ਤੇ ਟੁਕੜਿਆਂ ਦੇ ਵਿੱਚ ਬਰਾਮਦ ਕੀਤੀ ਹੈ। ਤਾਂ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਹਰਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਾਰੈਂਸ ਬਿਸ਼ਨੋਈ ਦੇ ਗੈਂਗ ਦੇ ਸ਼ੂਟਰ ਨੂੰ ਬੰਬੀਹਾ ਗੈਂਗ ਦੇ ਗੈਂਗ ਦੇ ਗੈਂਗਸਟਰਾਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਵੇਲੇ ਵੱਡੀ ਖਬਰ ਹੈ ਕਿਉਂਕਿ ਬੰਬੀਹਾ ਗੈਂਗ ਤੇ ਲਾਰੈਂਸ ਬਿਸ਼ਨੋਈ ਗਰੁੱਪ ਦਾ ਜੋ ਆਪਸ ਦੇ ਵਿੱਚ ਵੈਰ ਚੱਲਦਾ ਆ ਰਿਹਾ ਉਹ ਅੱਜ ਦਾ ਨਹੀਂ ਬਲਕਿ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਦੋਨੋਂ ਗੈਂਗ ਇੱਕ ਦੂਸਰੇ ਦੇ ਸਾਥੀਆਂ ਦਾ ਜਿੱਥੇ ਵੀ ਮਿਲੇ ਕਤਲ ਕਰਨ ਦੀ ਫਰਾਕ ਦੇ ਵਿੱਚ ਰਹਿੰਦੇ ਨੇ। ਤਾਂ ਅਜਿਹੀ ਹਾਲਤ ਦੇ ਵਿੱਚ ਹੁਣ ਸਿਖਰਾਂ ਤੇ ਦੋਨਾਂ ਦਾ ਵੈਰ ਹੈ। ਤਾਂ ਬੰਬੀਹਾ ਗਰੁੱਪ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਹਰਿਆਣਾ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਸ਼ੂਟਰ ਰਾਜਨ ਲਾਡਵਾ ਨੂੰ ਕਤਲ ਕਰ ਦਿੱਤਾ ਗਿਆ ਤੇ ਕਤਲ ਬੇਰਹਿਮੀ ਦੇ ਨਾਲ ਕੀਤਾ ਗਿਆ। ਦਰਅਸਲ ਇਸ ਕਤਲ ਤੋਂ ਬਾਅਦ ਜਿੱਥੇ ਅੱਜ ਸਵੇਰੇ ਹਰਿਆਣਾ ਦੀ ਪੁਲਿਸ ਨੇ ਹਰਿਆਣਾ ਚੋਂ ਲੰਘਦੀ ਯਮੁਨਾ ਨਹਿਰ ਦੇ ਕਿਨਾਰੇ ਤੋਂ ਰਾਜਨ ਦੀ ਜਿਹੜੀ ਲਾਸ਼ ਆ ਉਹ ਬਰਾਮਦ ਕੀਤੀ ਹੈ, ਤਾਂ ਉਸੇ ਤੋਂ ਬਾਅਦ ਬੰਬੀਹਾ ਗੈਂਗ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ ਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ on air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਫਿਰ ਵੀ ਕਿਉਂਕਿ ਇਸ ਕਤਲ ਦੇ ਨਾਲ ਜੁੜੀ ਹੋਈ ਇਹ ਪੋਸਟ ਬੰਬੀਹਾ ਗੈਂਗ ਦੇ ਵੱਲੋਂ ਪਾਈ ਗਈ ਹੈ, ਦਵਿੰਦਰ ਬੰਬੀਹਾ ਨਾਂ ਦਾ ਜੋ ਪੇਜ ਹੈ Facebook ਤੇ ਉਸ ਦੇ ਵੱਲੋਂ ਹਾਲ ਹੀ ਦੇ ਵਿੱਚ ਥੋੜੇ ਸਮੇਂ ਪਹਿਲਾਂ ਹੀ ਇਹ ਪੋਸਟ ਸਾਂਝੀ ਕੀਤੀ ਗਈ ਹੈ। ਤਾਂ ਇਸ ਤੋਂ ਪਹਿਲਾਂ ਕਿ ਤੁਹਾਨੂੰ ਪੋਸਟ ਪੜ੍ਹ ਕੇ ਸੁਣਾਈ ਜਾਵੇ, ਇਹ ਦੱਸ ਦਿੰਨੇ ਆ ਕਿ ਜਿਹੜਾ ਰਾਜਨ ਸ਼ੂਟਰ ਹੈ, ਇਹ ਲਾਰੈਂਸ ਬਿਸ਼ਨੋਈ ਦਾ ਬੇਹੱਦ ਕਰੀਬੀ ਸਾਥੀ ਵੀ ਹੈ ਤੇ ਸ਼ੂਟਰ ਵੀ ਸੀ, ਤੇ ਲਾਰੈਂਸ ਬਿਸ਼ਨੋਈ ਦੇ ਵੱਲੋਂ ਜਿਹੜੇ ਕਈ ਟਾਸਕ ਸੀ ਉਹ ਸ਼ੂਟਰ ਰਾਜਨ ਦੇ ਵੱਲੋਂ ਪੂਰੇ ਕੀਤੇ ਗਏ ਸੀ। ਕੁੱਲ ਮਿਲਾ ਕੇ ਰਾਜਨ ਲਾਰੈਂਸ ਬਿਸ਼ਨੋਈ ਗਰੁੱਪ ਦਾ ਇੱਕ ਅਹਿਮ ਮੈਂਬਰ ਤਾਂ ਸੀ, ਬਲਕਿ ਇੱਕ ਅਹਿਮ ਸ਼ੂਟਰ ਵੀ ਸੀ, ਜਿਹੜਾ ਕਿ ਬਹੁਤ ਸਾਰੇ ਬਹੁਤ ਸਾਰੀਆਂ ਅਪਰਾਧਿਕ ਘਟਨਾਵਾਂ ਨੂੰ ਲਾਰੈਂਸ ਬਿਸ਼ਨੋਈ ਗੈਂਗ ਦੇ ਆਖਣ ਤੇ ਅੰਜਾਮ ਤੱਕ ਪਹੁੰਚਾ ਚੁੱਕਿਆ ਸੀ। ਤਾਂ ਇਸ ਦਾ ਪਿੱਛਾ ਜਿਹੜਾ ਇਸ ਪੋਸਟ ਤੋਂ ਪੜ੍ਹ ਕੇ ਲੱਗਦਾ ਹੈ ਕਿ ਰਾਜਨ ਨੂੰ ਬੰਬੀਹਾ ਗੈਂਗ ਲਗਾਤਾਰ ਫੋਲੋ ਕਰਦਾ ਆ ਰਿਹਾ ਸੀ। ਬੰਬੀਹਾ ਗੈਂਗ ਇਸ ਫਿਰਾਕ ਦੇ ਵਿੱਚ ਸੀ ਕਿ ਕਦੋਂ ਰਾਜਨ ਉਹਨਾਂ ਨੂੰ ਟੱਕਰੇ ਤੇ ਉਹ ਉਸ ਨੂੰ ਮੌਤ ਦੇ ਘਾਟ ਉਤਾਰ ਦੇਣ। ਇਹ ਵੀ ਦੱਸਿਆ ਜਾ ਰਿਹਾ ਕਿ ਰਾਜਨ, ਜਿਹੜਾ ਕਿ ਕੁਰੂਕਸ਼ੇਤਰ ਦਾ ਇੱਕ ਪਿੰਡ ਆ ਲਾਡਵਾ, ਉਸ ਨੂੰ ਆਪਣੇ ਨਾਲ ਵੀ ਨਾਮ ਦੇ ਨਾਲ ਵੀ ਲਗਾਉਂਦਾ, ਰਾਜਨ ਲਾਡਵਾ ਦੇ ਨਾਂ ਨਾਲ ਇਹ ਮਸ਼ਹੂਰ ਸੀ, ਤੇ ਲਾਡਵਾ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਦਾ ਘਰ ਹੈ ਤੇ ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਆਪਣੇ ਘਰ ਨਹੀਂ ਆਇਆ ਸੀ। ਲਗਾਤਾਰ ਵੱਖ-ਵੱਖ ਟਿਕਾਣੇ ਬਦਲ ਕੇ ਰਹਿ ਰਿਹਾ ਸੀ, ਕਿਉਂਕਿ ਲਗਾਤਾਰ ਕਈ ਸੂਬਿਆਂ ਦੀ ਪੁਲਿਸ ਵੀ ਰਾਜਨ ਦਾ ਪਿੱਛਾ ਕਰ ਰਹੀ ਸੀ, ਪਰ ਪੁਲਿਸ ਰਾਜਨ ਤੱਕ ਪਹੁੰਚਦੀ ਇਸ ਤੋਂ ਪਹਿਲਾਂ ਹੀ ਬੰਬੀਹਾ ਗੈਂਗ ਹੈ ਜਿਹੜਾ ਉਹ ਰਾਜਨ ਤੱਕ ਪਹੁੰਚ ਗਿਆ। ਤਾਂ ਯਮੁਨਾ ਨਹਿਰ ਦੇ ਕਿਨਾਰੇ ਇਸ ਦੀ ਲਾਸ਼ ਮਿਲੀ ਹੈ ਤੇ ਲਾਸ਼ ਦੀ ਜਿਹੜੀ ਹਾਲਤ ਹੈ ਉਹ ਤੁਹਾਨੂੰ ਦੱਸਦੇ ਹਾਂ। ਲਾਸ਼ ਦੇ ਜਿਹੜੇ ਜ਼ਿਆਦਾਤਰ ਹੱਥ ਪੈਰ ਜਿਹੜੇ ਸੀ ਉਹ ਬੰਨੇ ਹੋਏ ਤੇ ਲਾਸ਼ ਹੈ ਜਿਹੜੀ ਉਹ ਸੜੀ ਹੋਈ ਮਿਲੀ ਹੈ, ਕਿਉਂਕਿ ਇਹ ਮੰਨਿਆ ਜਾ ਰਿਹਾ ਕਿ ਹੋ ਸਕਦਾ ਕਿ ਸ਼ਾਇਦ ਕਿਤੇ ਰਾਜਨ ਨੂੰ ਜਿੰਦਾ ਹੀ ਜਿਹੜੀ ਅੱਗ ਦੇ ਹਵਾਲੇ ਨਾ ਕੀਤਾ ਗਿਆ ਹੋਵੇ। ਪਰ ਇਸ ਤੋਂ ਵੀ ਹੋਰ ਦਰਦਨਾਕ ਇਹ ਘਟਨਾ ਇਸ ਕਰਕੇ ਹੋ ਜਾਂਦੀ ਹੈ ਕਿ ਰਾਜਨ ਦੇ ਜਿਹੜੇ ਕਈ ਅੰਗ ਨੇ ਉਹ ਵੀ ਕੱਟੀ ਵੱਢੀ ਹਾਲਤ ਦੇ ਵਿੱਚ ਨਹਿਰ ਦੇ ਕਿਨਾਰੇ ਤੋਂ ਬਰਾਮਦ ਹੋਏ ਨੇ। ਸੋ ਪੁਲਿਸ ਦੇ ਵੱਲੋਂ ਇਸ ਕੱਟੀ ਹੋਈ ਤੇ ਸੜੀ ਹੋਈ ਲਾਸ਼ ਨੂੰ ਹੈ ਜਿਹੜਾ ਬਰਾਮਦ ਕੀਤਾ ਗਿਆ। ਪੁਲਿਸ ਦੇ ਵੱਲੋਂ ਵੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਇਹ ਰਾਜਨ ਦੀ ਹੀ ਡੈੱਡ ਬਾਡੀ ਹੈ, ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਇੱਕ ਅਹਿਮ ਤੇ ਪਹਿਲੀ ਕਤਾਰ ਵਾਲਾ ਇੱਕ ਸ਼ੂਟਰ ਸੀ। ਤਾਂ ਹੁਣ ਦੱਸ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਹੈ ਜਿਹੜਾ ਬੰਬੀਹਾ ਗੈਂਗ ਦੇ ਵੱਲੋਂ ਦਵਿੰਦਰ ਬੰਬੀਹਾ ਦੇ ਪੇਜ ਤੋਂ ਜਿਹੜੀ ਇਹ ਪੋਸਟ ਸ਼ੇਅਰ ਕੀਤੀ ਗਈ ਹੈ, ਉਸ ਦੇ ਵਿੱਚ ਕੀ ਲਿਖਿਆ ਗਿਆ, ਤੁਹਾਨੂੰ ਪੋਸਟ ਵੀ ਦਿਖਾਉਂਦੇ ਆ ਸਕਰੀਨ ਤੇ। ਇਹ ਪੋਸਟ ਹੈ ਤੇ ਇਹਦੇ 'ਚ ਲਿਖਿਆ ਗਿਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰਾਤ ਜੋ ਰਾਜਨ ਲਾਡਵਾ ਕੁਰੂਕਸ਼ੇਤਰ ਦਾ ਕਤਲ ਹੋਇਆ ਉਹ ਕਤਲ ਲੱਕੀ ਪਟਿਆਲ ਤੇ ਅਰਸ਼ ਡਾਲਾ ਦੇ ਵੱਲੋਂ ਕਰਵਾਇਆ ਗਿਆ ਤੇ ਇਸ ਨੇ ਲਾਰੈਂਸ ਤੇ ਵਿਸ਼ਨੂੰ ਦੇ ਕਹਿਣ ਤੇ ਲਕਸ਼ਮਣ ਦੇਵਾਸੀ ਸੱਚਰ ਦਾ ਮਰਡਰ ਕਰਿਆ ਸੀ ਤੇ ਇਹ ਭਗੌੜਾ ਚੱਲ ਰਿਹਾ ਸੀ ਤੇ ਇਹਨੂੰ ਇਹਦੀ ਠਹਿਰ ਤੋਂ ਚੁੱਕ ਕੇ ਇਸ ਦੀ ਇਸ ਦਾ ਚੰਗਾ ਮਾਨਤਾਨ ਕਰਕੇ ਇਸ ਦੇ ਯਮੁਨਾ ਨਗਰ ਕੋਲ ਗੋਲੀਆਂ ਮਾਰੀਆਂ ਗਈਆਂ ਨੇ ਤੇ ਇਹ ਗਿਫਟ ਹੈ। ਗੋਲਡੀ ਨੂੰ ਸੰਬੋਧਨ ਕੀਤਾ ਗਿਆ ਕਿ ਇਹ ਗਿਫਟ ਹੈ ਗੋਲਡੀ ਸਾਡੇ ਵੱਲੋਂ ਤੈਨੂੰ, ਤੂੰ ਤੇ ਲਾਰੈਂਸ ਇੰਟਰਵਿਊ ਤੇ ਫੁਕਰੀਆਂ ਮਾਰਨ ਦੇ ਚੱਕਰ 'ਚ ਬਿਨਾਂ ਗੱਲ ਤੋਂ ਹੀ ਤੁਸੀਂ ਉੜਦਾ ਤੀਰ ਲੈ ਬੈਠੇ ਤੇ ਬਾਕੀ ਤੂੰ ਕਹਿਣਾ ਕਿ ਸੁੱਖਾ ਦੁਨੀਕੇ ਨੂੰ ਮੈਂ ਆਪਣੇ ਹੱਥੀਂ ਮਾਰਿਆ, ਉਹਨੂੰ ਤੁਸੀਂ ਭਰੋਸੇ 'ਚ ਲੈ ਕੇ ਮਾਰਿਆ ਸੀ ਤੇ ਪਿੱਠ ਤੇ ਵਾਰ ਕਰਿਆ ਸੀ।
ਤੇ ਨਾਲ ਹੀ ਗੋਗਾ ਮੇੜੀ ਵੀ ਤੁਸੀਂ ਭਰਾ ਬਣਾ ਕੇ ਮਾਰਿਆ, ਸਿੱਧੂ ਮੂਸੇਵਾਲਾ ਬਿਨਾਂ ਗੱਲ ਤੋਂ ਬਿਨਾਂ ਕਸੂਰ ਤੋਂ ਮਾਰਿਆ। ਤੂੰ ਕਹਿਣਾ ਵੀ ਜਿੱਥੇ ਮਰਜ਼ੀ ਕਿਹੜੇ ਮਰਜ਼ੀ ਦੇਸ਼ 'ਚ ਆ ਕੇ ਮਿਲ ਲਿਓ ਤੇ ਸਾਨੂੰ ਦੱਸਦੀ ਕਿੱਥੇ ਮਿਲਣਾ, ਇੱਕ ਪਿਓ ਦਾ ਹੋਇਆ ਤਾਂ ਆਜੀ, ਤੇਰੇ ਵਾਂਗੂ ਫੁਕਰੀਆਂ ਨਹੀਂ ਮਾਰਦੇ। ਇਹ ਸੁੱਖੇ ਤੇ ਮਾਨ ਜੈਤੋਂ ਦਾ ਬਦਲਾ ਲਿਆ, ਤੂੰ ਆਪਦੇ ਆਪ ਨੂੰ ਬਹੁਤ ਖੱਬੀ ਖਾਂ ਸਮਝਦਾ ਨਾ, ਹੁਣ ਤੈਨੂੰ ਅਸੀਂ ਦੱਸਾਂਗੇ ਵੈਰ ਕੀ ਹੁੰਦਾ। ਸੋ ਇਹ ਤਮਾਮ ਪੋਸਟ ਹੈ ਜਿਹੜੀ ਲਿਖੀ ਗਈ ਪੰਜਾਬੀ ਦੇ ਵਿੱਚ ਆ, ਪਰ ਜਿਹੜੇ ਅੱਖਰ ਨੇ ਉਹ ਇੰਗਲਿਸ਼ ਦੇ ਵਿੱਚ ਲਿਖੇ ਗਏ ਨੇ, ਤਾਂ ਇੰਗਲਿਸ਼ ਦੇ ਰੂਪ ਦੇ ਵਿੱਚ ਪੰਜਾਬੀ ਦੇ ਵਿੱਚ ਲਿਖ ਕੇ ਪੋਸਟ ਹੈ ਜਿਹੜੀ ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ ਹੁਣ ਤੋਂ ਕੁਝ ਹੀ ਘੰਟੇ ਪਹਿਲਾਂ ਪੋਸਟ ਕੀਤੀ ਗਈ ਹੈ। ਤੇ ਉਧਰ ਕਿਉਂਕਿ ਹਰਿਆਣਾ ਦੇ ਵਿੱਚ ਯਮੁਨਾ ਨਹਿਰ ਦੇ ਕਿਨਾਰੇ ਤੋਂ ਲਾਰੈਂਸ ਬਿਸ਼ਨੋਈ ਦਾ ਜਿਹੜਾ ਸ਼ੂਟਰ ਸੀ ਰਾਜਨ ਲਾਡਵਾ, ਉਹਦੀ ਸੜੀ ਹੋਈ ਲਾਸ਼ ਮਿਲੀ ਹੈ ਤੇ ਪੁਲਿਸ ਦਾ ਵੀ ਮੰਨਣਾ ਹੈ ਕਿ ਇਸ ਨੂੰ ਮਾਰਨ ਤੋਂ ਪਹਿਲਾਂ, ਕਤਲ ਕਰਨ ਤੋਂ ਪਹਿਲਾਂ ਹੋ ਸਕਦਾ ਕਿ ਸ਼ਾਇਦ ਵੱਖ-ਵੱਖ ਤਰੀਕੇ ਨਾਲ ਤਸੀਹੇ ਦਿੱਤੇ ਗਏ ਨੇ ਤੇ ਇਹ ਵੀ ਮੰਨਿਆ ਜਾ ਰਿਹਾ ਕਿ ਗੋਲੀ ਮਾਰਨ ਤੋਂ ਬਾਅਦ ਲਾਸ਼ ਨੂੰ ਅੱਗ ਲਗਾਈ ਗਈ ਹੈ ਜਾਂ ਫਿਰ ਇਸ ਨੂੰ ਜੀਂਦੇ ਜੀ ਹੱਥ ਪੈਰ ਇਸ ਤੇ ਬੰਨ੍ਹ ਕੇ ਇਸ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਤੇ ਕੁਝ ਜਿਹੜੇ ਬਾਡੀ ਦੇ ਅੰਗ ਨੇ ਉਹ ਵੀ ਆਸ-ਪਾਸ ਨਹਿਰ ਦੇ, ਜਿਹੜੀ ਯਮੁਨਾ ਨਹਿਰ ਹੈ, ਨਦੀ ਹੈ, ਉਸ ਦੇ ਕੰਢੇ ਤੋਂ ਬਰਾਮਦ ਕੀਤੇ ਗਏ ਨੇ। ਤਾਂ ਸ਼ਰੇਆਮ ਇਹ ਸਭ ਕੁਝ ਸਾਹਮਣੇ ਆ ਰਿਹਾ ਕਿ ਲਗਾਤਾਰ ਦਵਿੰਦਰ ਬੰਬੀਹਾ ਗੈਂਗ ਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਵਿਚਕਾਰ ਜੋ ਪਿਛਲੇ ਪਿਛਲੇ ਲੰਬੇ ਸਮੇਂ ਤੋਂ ਵੈਰ ਚੱਲਦਾ ਆ ਰਿਹਾ ਤੇ ਇਸੇ ਵੈਰ ਦਾ ਨਤੀਜਾ ਸੀ ਕਿ ਸਿੱਧੂ ਮੂਸੇਵਾਲਾ ਵਰਗੇ ਗਾਇਕ ਦਾ, ਇੱਕ ਵਿਸ਼ਵ ਪ੍ਰਸਿੱਧ ਗਾਇਕ ਦਾ ਵੀ ਕਤਲ ਹੈ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਬੰਬੀਹਾ ਗੈਂਗ ਲਗਾਤਾਰ ਪੋਸਟਾਂ ਪਾ ਕੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਇਹ ਧਮਕੀ ਦੇ ਰਿਹਾ ਸੀ ਕਿ ਉਹ ਫਿਲਹਾਲ ਬੰਬੀਹਾ ਗਰੁੱਪ ਨੇ ਇਹ ਵੀ ਕਲੀਅਰ ਕੀਤਾ ਸੀ ਕਿ ਉਹਨਾਂ ਦਾ ਸਿੱਧੂ ਮੂਸੇਵਾਲੇ ਦੇ ਨਾਲ ਕੋਈ ਸਬੰਧ ਨਹੀਂ ਹੈ, ਪਰ ਹੁਣ ਕਿਉਂਕਿ ਲਾਰੈਂਸ ਗਰੁੱਪ ਨੇ ਸਿੱਧੂ ਮੂਸੇਵਾਲੇ ਨੂੰ ਮਾਰਨ ਤੋਂ ਪਹਿਲਾਂ ਜਾਂ ਮਾਰਨ ਤੋਂ ਬਾਅਦ ਇਹ ਕਿਹਾ ਸੀ ਕਿ ਸਿੱਧੂ ਮੂਸੇਵਾਲਾ ਕਿਤੇ ਨਾ ਕਿਤੇ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਸੀ ਜਾਂ ਕਿਤੇ ਨਾ ਕਿਤੇ ਉਹਦੇ ਸਬੰਧ ਸੀ, ਤਾਂ ਉਸ ਦੇ ਵਿੱਚ ਰਿਪਲਾਈ ਜਿਹੜਾ ਬੰਬੀਹਾ ਗਰੁੱਪ ਕਰਦਾ ਉਹ ਇਹ ਕੀਤਾ ਸੀ ਕਿ ਹੁਣ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਨੂੰ ਸਾਡੇ ਨਾਲ ਜੋੜਿਆ ਹੀ ਆ ਤਾਂ ਹੁਣ ਅਸੀਂ ਸਿੱਧੂ ਮੂਸੇਵਾਲੇ ਦਾ ਜਿਹੜਾ ਬਦਲਾ ਉਹ ਤੁਹਾਡੇ ਤੋਂ ਲਵਾਂਗੇ। ਤੇ ਇਸੇ ਕਰਕੇ ਉਦੋਂ ਤੋਂ ਹੀ ਇੱਕ ਦੂਸਰੇ ਦੀ ਜਾਨ ਦੇ ਵੈਰੀ ਬਣੇ ਹੋਏ ਨੇ ਇਹ ਦੋਨੋਂ ਗੈਂਗ ਦੇ ਜਿੰਨੇ ਵੀ ਮੈਂਬਰ ਨੇ। ਤੇ ਅੱਜ ਬੰਬੀਹਾ ਗੈਂਗ ਦੇ ਵੱਲੋਂ ਬੀਤੀ ਰਾਤ ਇੱਕ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲਾਰੈਂਸ ਬਿਸ਼ਨੋਈ ਗਰੁੱਪ ਦਾ ਜੋ ਪ੍ਰਮੁੱਖ ਸ਼ੂਟਰ ਸੀ ਰਾਜਨ ਲਾਡਵਾ, ਜੋ ਕਿ ਕੁਰੂਕਸ਼ੇਤਰ ਹਰਿਆਣਾ ਦਾ ਰਹਿਣ ਵਾਲਾ ਸੀ, ਉਸ ਨੂੰ ਰਾਤ ਕਤਲ ਕੀਤਾ ਗਿਆ ਤੇ ਅੱਜ ਸਵੇਰੇ ਹਰਿਆਣਾ ਪੁਲਿਸ ਨੇ ਯਮੁਨਾ ਨਦੀ ਦੇ ਕਿਨਾਰੇ ਤੋਂ ਰਾਜਨ ਸ਼ੂਟਰ ਦੀ ਜਿਹੜੀ ਲਾਸ਼ ਹੈ ਗੜੀ ਗਲੀ ਸੜੀ ਹਾਲਤ ਦੇ ਵਿੱਚ ਤੇ ਟੁਕੜਿਆਂ ਦੇ ਵਿੱਚ ਬਰਾਮਦ ਕੀਤੀ ਹੈ। ਤਾਂ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਹਰਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਾਰੈਂਸ ਬਿਸ਼ਨੋਈ ਦੇ ਗੈਂਗ ਦੇ ਸ਼ੂਟਰ ਨੂੰ ਬੰਬੀਹਾ ਗੈਂਗ ਦੇ ਗੈਂਗ ਦੇ ਗੈਂਗਸਟਰਾਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਵੇਲੇ ਵੱਡੀ ਖਬਰ ਹੈ ਕਿਉਂਕਿ ਬੰਬੀਹਾ ਗੈਂਗ ਤੇ ਲਾਰੈਂਸ ਬਿਸ਼ਨੋਈ ਗਰੁੱਪ ਦਾ ਜੋ ਆਪਸ ਦੇ ਵਿੱਚ ਵੈਰ ਚੱਲਦਾ ਆ ਰਿਹਾ, ਉਹ ਅੱਜ ਦਾ ਨਹੀਂ ਬਲਕਿ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਦੋਨੋਂ ਗੈਂਗ ਇੱਕ ਦੂਸਰੇ ਦੇ ਸਾਥੀਆਂ ਦਾ ਜਿੱਥੇ ਵੀ ਮਿਲੇ ਕਤਲ ਕਰਨ ਦੀ ਫਰਾਕ ਦੇ ਵਿੱਚ ਰਹਿੰਦੇ ਨੇ। ਤਾਂ ਅਜਿਹੀ ਹਾਲਤ ਦੇ ਵਿੱਚ ਹੁਣ ਸਿਖਰਾਂ ਤੇ ਦੋਨਾਂ ਦਾ ਵੈਰ ਹੈ। ਤਾਂ ਬੰਬੀਹਾ ਗਰੁੱਪ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਹਰਿਆਣਾ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਸ਼ੂਟਰ ਰਾਜਨ ਲਾਡਵਾ ਨੂੰ ਕਤਲ ਕਰ ਦਿੱਤਾ ਗਿਆ ਤੇ ਕਤਲ ਬੇਰਹਿਮੀ ਦੇ ਨਾਲ ਕੀਤਾ ਗਿਆ। ਦਰਅਸਲ ਇਸ ਕਤਲ ਤੋਂ ਬਾਅਦ ਜਿੱਥੇ ਅੱਜ ਸਵੇਰੇ ਹਰਿਆਣਾ ਦੀ ਪੁਲਿਸ ਨੇ ਹਰਿਆਣਾ ਚੋਂ ਲੰਘਦੀ ਯਮੁਨਾ ਨਹਿਰ ਦੇ ਕਿਨਾਰੇ ਤੋਂ ਰਾਜਨ ਦੀ ਜਿਹੜੀ ਲਾਸ਼ ਆ ਉਹ ਬਰਾਮਦ ਕੀਤੀ ਹੈ, ਤਾਂ ਉਸੇ ਤੋਂ ਬਾਅਦ ਬੰਬੀਹਾ ਗੈਂਗ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ ਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ on air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਫਿਰ ਵੀ ਕਿਉਂਕਿ ਇਸ ਕਤਲ ਦੇ ਨਾਲ ਜੁੜੀ ਹੋਈ ਇਹ ਪੋਸਟ ਬੰਬੀਹਾ ਗੈਂਗ ਦੇ ਵੱਲੋਂ ਪਾਈ ਗਈ ਹੈ। ਦਵਿੰਦਰ ਬੰਬੀਹਾ ਨਾਂ ਦਾ ਜੋ ਪੇਜ ਹੈ Facebook ਤੇ, ਉਸ ਦੇ ਵੱਲੋਂ ਹਾਲ ਹੀ ਦੇ ਵਿੱਚ ਥੋੜੇ ਸਮੇਂ ਪਹਿਲਾਂ ਹੀ ਇਹ ਪੋਸਟ ਸਾਂਝੀ ਕੀਤੀ ਗਈ ਹੈ। ਤਾਂ ਇਸ ਤੋਂ ਪਹਿਲਾਂ ਕਿ ਤੁਹਾਨੂੰ ਪੋਸਟ ਪੜ੍ਹ ਕੇ ਸੁਣਾਈ ਜਾਵੇ, ਇਹ ਦੱਸ ਦਿੰਨੇ ਆ ਕਿ ਜਿਹੜਾ ਰਾਜਨ ਸ਼ੂਟਰ ਹੈ ਇਹ ਲਾਰੈਂਸ ਬਿਸ਼ਨੋਈ ਦਾ ਬੇਹੱਦ ਕਰੀਬੀ ਸਾਥੀ ਵੀ ਹੈ ਤੇ ਸ਼ੂਟਰ ਵੀ ਸੀ, ਤੇ ਲਾਰੈਂਸ ਬਿਸ਼ਨੋਈ ਦੇ ਵੱਲੋਂ ਜਿਹੜੇ ਕਈ ਟਾਸਕ ਸੀ ਉਹ ਸ਼ੂਟਰ ਰਾਜਨ ਦੇ ਵੱਲੋਂ ਪੂਰੇ ਕੀਤੇ ਗਏ ਸੀ। ਕੁੱਲ ਮਿਲਾ ਕੇ ਰਾਜਨ ਲਾਰੈਂਸ ਬਿਸ਼ਨੋਈ ਗਰੁੱਪ ਦਾ ਇੱਕ ਅਹਿਮ ਮੈਂਬਰ ਤਾਂ ਸੀ, ਬਲਕਿ ਇੱਕ ਅਹਿਮ ਸ਼ੂਟਰ ਵੀ ਸੀ, ਜਿਹੜਾ ਕਿ ਬਹੁਤ ਸਾਰੇ ਬਹੁਤ ਸਾਰੀਆਂ ਅਪਰਾਧਿਕ ਘਟਨਾਵਾਂ ਨੂੰ ਲਾਰੈਂਸ ਬਿਸ਼ਨੋਈ ਗੈਂਗ ਦੇ ਆਖਣ ਤੇ ਅੰਜਾਮ ਤੱਕ ਪਹੁੰਚਾ ਚੁੱਕਿਆ ਸੀ। ਤਾਂ ਇਸ ਦਾ ਪਿੱਛਾ ਜਿਹੜਾ ਇਸ ਪੋਸਟ ਤੋਂ ਪੜ੍ਹ ਕੇ ਲੱਗਦਾ ਹੈ ਕਿ ਰਾਜਨ ਨੂੰ ਬੰਬੀਹਾ ਗੈਂਗ ਲਗਾਤਾਰ ਫੋਲੋ ਕਰਦਾ ਆ ਰਿਹਾ ਸੀ। ਬੰਬੀਹਾ ਗੈਂਗ ਇਸ ਫਿਰਾਕ ਦੇ ਵਿੱਚ ਸੀ ਕਿ ਕਦੋਂ ਰਾਜਨ ਉਹਨਾਂ ਨੂੰ ਟੱਕਰੇ ਤੇ ਉਹ ਉਸ ਨੂੰ ਮੌਤ ਦੇ ਘਾਟ ਉਤਾਰ ਦੇਣ। ਇਹ ਵੀ ਦੱਸਿਆ ਜਾ ਰਿਹਾ ਕਿ ਰਾਜਨ ਜਿਹੜਾ ਕਿ ਕੁਰੂਕਸ਼ੇਤਰ ਦਾ ਇੱਕ ਪਿੰਡ ਆ ਲਾਡਵਾ, ਉਸ ਨੂੰ ਆਪਣੇ ਨਾਲ ਵੀ ਨਾਮ ਦੇ ਨਾਲ ਵੀ ਲਗਾਉਂਦਾ, ਰਾਜਨ ਲਾਡਵਾ ਦੇ ਨਾਂ ਨਾਲ ਇਹ ਮਸ਼ਹੂਰ ਸੀ। ਤੇ ਲਾਡਵਾ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਦਾ ਘਰ ਹੈ ਤੇ ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਆਪਣੇ ਘਰ